ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਅਠਤਾਲੀ ਘੰਟਿਆਂ ਦੀ ਗੱਲ ਕਰਨੀ ਹੈ ਆਪਾਂ, ਨੌਂ ਤੇ ਦਸ ਤਰੀਕ, ਯਾਨੀ ਕਿ ਅੱਜ ਤੇ ਕੱਲ੍ਹ। ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਇਹ ਤੁਹਾਨੂੰ ਦੱਸਾਂਗੇ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਤੇ ਲਗਭਗ ਇਸ ਵੇਲੇ ਸਵੇਰ ਦੇ ਨੌਂ ਵੱਜਣ ਜਾ ਰਹੇ ਆ, ਨੌਂ ਅਪ੍ਰੈਲ ਦੀ ਜਿਹੜੀ ਆ ਸਵੇਰ ਹੈ। ਜਿਵੇਂ ਕਿ ਤੁਹਾਨੂੰ ਅਸੀਂ ਦੱਸਿਆ ਸੀ ਕਿ ਪੱਛਮੀ ਸਿਸਟਮ ਜਿਹੜਾ ਕਿ ਨੌਂ ਤਰੀਕ ਤੋਂ ਸਰਗਰਮ ਹੋ ਸਕਦਾ ਉੱਤਰ ਭਾਰਤ ਦੇ ਵਿੱਚ, ਤੇ ਇਹ ਸਿਸਟਮ ਤੁਸੀਂ ਦੇਖ ਸਕਦੇ ਹੋ ਪਹੁੰਚ ਕਰ ਚੁੱਕਿਆ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਜੇਕਰ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦੇ ਵਿੱਚ ਮਾਝਾ ਤੇ ਮਾਝਾ ਖੇਤਰ ਤੇ ਪਲੱਸ ਬਾਰਡਰ ਏਰੀਆ ਮਾਲਵੇ ਦੇ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਬਣੀ ਹੋਈ ਆ ਤੇ ਇਹ ਸਿਸਟਮ ਸਰਗਰਮ ਹੋ ਰਿਹਾ ਰਾਜਸਥਾਨ ਵਾਲੇ ਪਾਸੇ ਔਰ ਲਹਿੰਦੇ ਪਾਕਿਸਤਾਨ ਵੱਲ, ਲਹਿੰਦੇ ਪੰਜਾਬ ਵੱਲ ਇਹ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ। ਰੁਕ ਰੁਕ ਕੇ ਛਰਾਟੇ ਕਿਤੇ ਕਿਤੇ ਲੱਗ ਰਹੇ ਨੇ। ਕੱਲ੍ਹ ਦੇਰ ਸ਼ਾਮ ਤੋਂ ਪਾਕਿਸਤਾਨ ਦੇ ਵਿੱਚ ਕਿਤੇ ਕਿਤੇ ਛਰਾਟੇ ਲੱਗ ਰਹੇ ਸੀ ਤੇ ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ ਕੱਲ੍ਹ ਜਿਹੜੇ ਆ ਛਰਾਟੇ ਲੱਗੇ ਨੇ, ਸੀਕਰ, ਬਾੜਮੇਰ ਤੇ ਬੀਕਾਨੇਰ ਦੇ ਲਾਗੇ। ਸੋ ਆਉਂਦੇ ਜਿਹੜੇ ਅਠਤਾਲੀ ਘੰਟੇ ਨੇ, ਇਹ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਉੱਤਰਾਖੰਡ, ਹਿਮਾਚਲ, ਜੰਮੂ ਦੇ ਹੇਠਲੇ ਖੇਤਰ, ਸੋ ਇਹਨਾਂ ਭਾਗਾਂ ਤੱਕ ਜਿਹੜਾ ਆ ਪਹੁੰਚ ਕਰੇਗਾ। ਹਲਕੇ ਛਰਾਟੇ ਬਹੁਤੇ ਖੇਤਰਾਂ ਦੇ ਵਿੱਚ ਲੱਗਣਗੇ। ਜਿੱਥੇ ਜਿੱਥੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਏਗਾ, ਉੱਥੇ ਇਹ ਸਿਸਟਮ ਥੋੜ੍ਹਾ ਜਿਹਾ ਐਕਟਿਵ ਹੋ ਸਕਦਾ ਅਤੇ ਉਸ ਖੇਤਰ ਦੇ ਵਿੱਚ ਜ਼ਿਆਦਾ ਛਰਾਟੇ ਲਵਾ ਸਕਦਾ। ਹਲਕੀ ਜਿਹੀ ਲਿਮਟਿਡ ਗੜੇਮਾਰ ਕੁਛ ਖੇਤਰਾਂ ਦੇ ਵਿੱਚ ਸੰਭਵ ਹੈ, ਭਾਵੇਂ ਉਹ ਪੰਜਾਬ ਦੇ ਖੇਤਰ ਹੋ ਸਕਦੇ ਨੇ ਜਾਂ ਫਿਰ ਰਾਜਸਥਾਨ, ਹਰਿਆਣਾ ਦੇ ਕੁਛ ਖੇਤਰ ਹੋ ਸਕਦੇ ਨੇ। ਇਹ ਕੁਦਰਤ ਦੇ ਹੱਥ ਵੱਸ ਹੈ। ਅਤੇ ਅਠਤਾਲੀ ਘੰਟੇ ਯਾਨੀ ਕਿ ਅਗਲੇ ਜਿਹੜੇ ਨੌਂ ਅਤੇ ਦਸ ਤਰੀਕ, ਅੱਜ ਦੇ ਲਈ ਵੀ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ, ਕੱਲ੍ਹ ਦੇ ਲਈ ਵੀ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਹੀਟ ਵੇਵ ਦੇ ਪਲੱਸ ਗਰਜ ਲਿਸ਼ਕ ਨਾਲ ਮੀਂਹ ਦੇ। ਸੋ ਜਿਹੜੀ ਹੀਟ ਲੱਗਣੀ ਆ ਅੱਜ, ਜਿੱਥੇ ਧੁੱਪ ਅੱਜ ਵਧੀਆ ਲੱਗ ਰਹੀ ਹੈ, ਹਾਲਾਂਕਿ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗ ਰਹੀ ਹੈ, ਸੋ ਇਹ ਸਿਸਟਮ ਨੂੰ ਸਪੋਰਟ ਕਰੇਗੀ ਅਤੇ ਜਿੱਥੇ ਜਿੱਥੇ ਜਿਹੜੀ ਆ ਮੋਇਸਚਰ ਬਣਦਾ ਅਤੇ ਉੱਥੇ ਜਿਹੜੀ ਆ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਅਤੇ ਉਸ ਖੇਤਰ ਦੇ ਵਿੱਚ ਫਿਰ ਛਰਾਟੇ ਲੱਗਣੇ ਸੰਭਵ ਨਹੀਂ। ਸੋ ਜੇਕਰ ਆਪਾਂ ਆਉਂਦੇ ਅਠਤਾਲੀ ਘੰਟਿਆਂ ਦੀ ਅਪਡੇਟ ਦੀ ਗੱਲ ਕਰਦੇ ਹਾਂ ਤੇ ਜੋ ਅੰਕੜੇ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ, ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਜਿਵੇਂ ਕਿ ਹੀਟ ਵੇਵ ਦੇ ਅਲਰਟ ਜਿਹੜੇ ਆ, ਵਾਰਮ ਨਾਈਟ, ਯਾਨੀ ਕਿ ਰਾਤ ਜਿਹੜੀ ਆ ਗਰਮ ਰਹਿਣੀ ਸੀ ਤੇ ਰਾਤ ਗਰਮ ਰਹੀ ਆ ਬੀਤੀ ਜਿਹੜੀ ਲੰਘੀ ਆ, ਤੇ ਟੈਂਪਰੇਚਰ ਜਿਹੜੇ ਆ ਪੱਚੀ ਤੋਂ ਛੱਬੀ ਸਤਾਈ ਦੇ ਆਸ-ਪਾਸ ਟੈਂਪਰੇਚਰ ਜਿਹੜੇ ਆ ਦਰਜ ਹੋਏ ਹੋਣਗੇ। ਹਾਲਾਂਕਿ ਅਫੀਸ਼ੀਅਲ ਡਾਟਾ ਹਾਲੇ ਤੱਕ ਆਇਆ ਨਹੀਂ ਹੈ, ਪਰ ਇਹਦੇ ਆਸ-ਪਾਸ ਟੈਂਪਰੇਚਰ ਚੜ੍ਹੇ ਹੋਣਗੇ ਕਿਉਂਕਿ ਬੀਤੀ ਰਾਤ ਕਾਫੀ ਹੁੰਮਸ ਹੈ ਜਿਹੜੀ ਉਹ ਬਣੀ ਹੋਈ ਸੀ। ਜੇਕਰ ਆਪਾਂ ਬੀਤੇ ਚੌਵੀ ਘੰਟਿਆਂ ਦੇ ਅੰਕੜੇ ਚੱਕਦੇ ਹਾਂ ਮੈਕਸੀਮਮ ਯਾਨੀ ਕਿ ਦਿਨਾਂ ਦੇ, ਤੇ ਉਹਦੇ ਵਿੱਚ ਤਰਤਾਲੀ ਦਸ਼ਮਲਵ ਇੱਕ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ। ਬੈਕ ਟੂ ਬੈਕ ਚਾਲੀ ਤੋਂ ਉੱਤੇ ਟੈਂਪਰੇਚਰ ਚੱਲਦੇ ਹੋਏ ਨੇ। ਬਿਆਲੀ ਦਸ਼ਮਲਵ ਅੱਠ ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਖੇਤਰ ਦਰਜ ਹੋਇਆ। ਸੋ ਇਹਨਾਂ ਦੇ ਵਿੱਚ ਹਾਲੇ ਇੱਕ ਅੱਧੇ ਡਿਗਰੀ ਦਾ ਹੋਰ ਵਾਧਾ ਹੋ ਸਕਦਾ, ਅੱਜ ਹੁੰਮਸ ਅੱਜ ਵੀ ਬਣ ਸਕਦੀ ਹੈ। ਪਰ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ ਅਗਲੇ ਪੜਾਅ ਵੱਲ, ਯਾਨੀ ਕਿ ਦੇਰ ਸ਼ਾਮ ਹੁੰਦੇ ਹੁੰਦੇ ਜਾਂ ਫਿਰ ਅੱਜ ਦੇਰ ਰਾਤ ਤੱਕ ਕਿਤੇ ਕਿਤੇ ਛਰਾਟੇ ਸੰਭਵ ਨੇ ਪੰਜਾਬ ਦੇ ਵਿੱਚ, ਭਾਵੇਂ ਉਹ ਬਾਰਡਰ ਏਰੀਆ ਹੋਣ, ਭਾਵੇਂ ਉਹ ਮਾਝੇ ਦੇ ਖੇਤਰ ਹੋਣ ਜਾਂ ਮਾਲਵੇ ਦੇ ਪੱਛਮੀ ਜ਼ਿਲ੍ਹੇ। ਸੋ ਅੱਜ ਰਾਤ ਤੋਂ ਜਿਹੜੀਆਂ ਨੇ ਕਿਣਮਿਣ ਇਹਨਾਂ ਖੇਤਰਾਂ ਦੇ ਵਿੱਚ ਸ਼ੁਰੂ ਹੋ ਸਕਦੀ ਹੈ। ਬਾਕੀ ਤੁਹਾਨੂੰ ਅਸੀਂ ਲਿਖਤੀ ਪੋਸਟ ਜਿਹੜੀ ਆ ਕਰਕੇ ਦੱਸਦੇ ਰਹਾਂਗੇ ਕਿੱਥੇ ਕਿੱਥੇ ਸਿਸਟਮ ਜਿਹੜਾ ਆ ਐਕਟੀਵੇਟ ਹੋਏਗਾ।
ਅਤੇ ਜੇਕਰ ਆਪਾਂ ਅਪਡੇਟ ਦੀ ਗੱਲ ਕਰੀਏ, ਅੱਜ ਦੇ ਲਈ ਹੀਟ ਵੇਵ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ। ਸੋ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਅੱਜ ਪੰਜਾਬ ਦੇ ਵਿੱਚ ਜਾਰੀ ਕੀਤੇ ਗਏ ਨੇ ਅਤੇ ਕੱਲ੍ਹ ਵੀ ਜਿਹੜੇ ਆ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਸੋ ਇਹ ਅੱਜ ਸਾਰੀ ਬਾਰਾਂ ਤਰੀਕ ਤੱਕ ਦੀ ਕਹਾਣੀ, ਯਾਨੀ ਕਿ ਦਸ ਤਰੀਕ ਤੱਕ ਤਾਂ ਇਹ ਸਿਸਟਮ ਐਕਟੀਵੇਟ ਰਹੇਗਾ। ਉਸ ਤੋਂ ਬਾਅਦ ਜਿਹੜੇ ਅਗਲੇ ਦੋ ਤਿੰਨ ਦਿਨ ਹੋਣਗੇ, ਟੈਂਪਰੇਚਰ ਥੋੜ੍ਹੇ ਹੇਠਾਂ ਆਉਣਗੇ, ਕੁਛ ਟੈਂਪਰੇਰੀ ਰਾਹਤ ਗਰਮੀ ਤੋਂ ਮਿਲ ਸਕਦੀ ਆ ਪੰਜਾਬ, ਹਰਿਆਣਾ, ਰਾਜਸਥਾਨ ਵਾਸੀਆਂ ਨੂੰ, ਪਰ ਇਹ ਟੈਂਪਰੇਰੀ ਹੋਏਗੀ। ਉਸ ਤੋਂ ਬਾਅਦ ਟੈਂਪਰੇਚਰ ਫਿਰ ਤੋਂ ਚਾੜ ਤਾਂ ਚੜ੍ਹਨੇ ਸ਼ੁਰੂ ਹੋ ਜਾਣੇ ਆ। ਬੈਕ ਟੂ ਬੈਕ ਇੱਕ ਸਿਸਟਮ ਹੋਰ ਆ ਰਿਹਾ ਜੀ, ਉਹਦੇ ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਇਹ ਜਿਹੜਾ ਸਿਸਟਮ ਲੰਘਣਾ, ਇਸ ਤੋਂ ਕਿਤੇ ਤਗੜਾ ਉਹ ਸਿਸਟਮ ਲੱਗ ਰਿਹਾ, ਪਰ ਉਹਦੀ ਵੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।